Chandigarh ਵਿੱਚ ਟ੍ਰੈਫਿਕ ਦੀ ਬਹੁਤ ਭਾਰੀ ਸਮੱਸਿਆ। ਚੰਡੀਗੜ੍ਹ ਦੀ ਆਬਾਦੀ ਲਗਭਗ 15 ਲੱਖ ਹੈ ਔਰ 10 ਲੱਖ ਤੋਂ ਵੱਧ ਇੱਥੇ ਗੱਡੀਆਂ ਰਜਿਸਟਰਡ ਨੇ। ਇਸ ਤੋਂ ਇਲਾਵਾ ਪੰਜਾਬ, ਹਰਿਆਣਾ ਅਤੇ ਹਿਮਾਚਲ ਤੋਂ ਬਹੁਤ ਵੱਡੀ ਸੰਖਿਆ 'ਚ ਗੱਡੀਆਂ ਜਿਹੜੀਆਂ ਚੰਡੀਗੜ੍ਹ ਆਉਂਦੀਆਂ, ਜਿਸ ਕਰਕੇ ਇੱਥੇ ਟ੍ਰੈਫਿਕ ਜਾਮ ਅਕਸਰ ਲੱਗਦੇ ਰਹਿੰਦੇ ਨੇ। ਸਾਡੇ ਨਾਲ ਹਰਜੀਤ ਸਿੰਘ ਜੀ ਹੈ, ਇਹ ਇੱਕ ਨਿਆ ਕੰਸੈਪਟ ਲੈ ਕੇ ਆਏ ਨੇ ਇਸ ਟ੍ਰੈਫਿਕ ਜਾਮ ਤੋਂ ਬਚਣ ਲਈ। ਇਹਨਾਂ ਦਾ ਜਿਹੜਾ ਨਿਆ ਕੰਸੈਪਟ ਹੈ ਉਹ ਕੀ ਹੈ, ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਮੈਂ ਪਹਿਲਾਂ Dainik Savera ਦੀ ਸਾਰੀ ਟੀਮ ਨੂੰ thanks ਕਹਾਂਗਾ ਕਿ ਤੁਹਾਡੇ ਸਹਿਯੋਗ ਦੇ ਨਾਲ ਇੱਕ ਨਵਾਂ ਕੰਸੈਪਟ ਜਿਹਦੀ ਡਿਮਾਂਡ ਆਪਣੇ ਹਿੰਦੁਸਤਾਨ ਨੂੰ, ਆਪਣੇ ਚੰਡੀਗੜ੍ਹ ਨੂੰ ਸੀ, ਉਹ ਤੁਹਾਡੇ ਲੋਕਾਂ ਦੇ ਨਾਲ ਸ਼ੇਅਰ ਕੀਤਾ ਜਾ ਸਕਦਾ ਰਿਹਾ ਹੈ। Dainik Savera ਦੀ ਪੂਰੀ ਟੀਮ ਦਾ ਤਹਿ ਦਿਲੋਂ ਪਹਿਲਾਂ ਸ਼ੁਕਰੀਆ ਕਰਦੇ ਹਾਂ ਅਸੀਂ। ਤਾਂ ਜੋ ਸਰ ਨੇ ਗੱਲ ਕਹੀ ਕਿ ਟ੍ਰੈਫਿਕ ਕੰਜੈਸ਼ਨ ਨੂੰ ਲੈ ਕੇ, ਤਾਂ ਇੱਕ ਸਿੰਗਲ ਟੈਗ ਲਾਈਨ ਦੀ ਅਸੀਂ ਗੱਲ ਕਰੀਏ ਤਾਂ ਅਸੀਂ ਇੰਡੀਆ ਦੇ ਵਿੱਚ ਪਹਿਲੀ ਵਾਰ free float city self drive car sharing model ਜਿਹੜਾ ਹੈਗਾ ਉਹ ਅਸੀਂ ਟਰਾਈ ਸਿਟੀ ਚੰਡੀਗੜ੍ਹ ਤੋਂ ਸਟਾਰਟ ਕਰ ਰਹੇ ਹਾਂ, ਜਿਹਦਾ ਪਾਇਲਟ ਅਸੀਂ 13 ਅਪ੍ਰੈਲ ਤੋਂ ਚੰਡੀਗੜ੍ਹ ਤੋਂ ਕਰ ਰਹੇ ਹਾਂ ਇੱਕ ਸੌਫਟ ਲਾਂਚ ਦੇ ਨਾਲ। ਤਾਂ ਕੰਸੈਪਟ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਈਏ ਕਿ ਟ੍ਰੈਫਿਕ ਕੰਜੈਸ਼ਨ ਕਿਵੇਂ ਘੱਟ ਹੋ ਸਕਦਾ। ਤਾਂ ਅਸੀਂ ਜਿਹੜੀਆਂ ਗੱਡੀਆਂ ਹੈਗੀਆਂ ਉਹ ਫ੍ਰੀ ਫਲੋਟ ਦੇ ਉੱਤੇ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਡਰਾਈਵਰ ਨਹੀਂ ਹੋਏਗਾ। ਹਜੇ ਤੱਕ ਪੂਰੇ ਹਿੰਦੁਸਤਾਨ ਦੇ ਵਿੱਚ ਟਰਾਂਸਪੋਰਟੇਸ਼ਨ ਸੈਕਟਰ ਦੇ ਵਿੱਚ ਬੁਕਿੰਗ ਮਾਡਲ ਚੱਲਦਾ ਹੈ। ਬੁਕਿੰਗ ਦਾ ਮਤਲਬ ਤੁਹਾਨੂੰ ਗੱਡੀ ਬੁੱਕ ਕਰਨੀ ਪੈਂਦੀ ਹੈ ਦਿਹਾੜੀ ਲਈ, ਘੰਟੇ ਲਈ, 2 ਘੰਟਿਆਂ ਦੇ ਲਈ, ਜਿਹਦੇ ਵਿੱਚ ਕਿ ਡਰਾਈਵਰ ਹੁੰਦਾ ਜਾਂ ਕੋਈ ਮੈਨ ਪਾਵਰ ਉਹਨੂੰ ਚਲਾ ਰਹੀ ਹੈ ਤਾਂ ਉਹਨੂੰ ਕੈਂਸਲ ਕਰ ਦਿੰਦੇ ਆ ਕਿ ਤੁਹਾਨੂੰ ਬਹੁਤ ਸਾਰੀਆਂ ਹਰਡਲਸ ਆਉਂਦੀਆਂ। ਕੁਝ ਸੈਲਫ ਡਰਾਈਵ ਦੇ ਕੰਸੈਪਟ ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ ਔਰ ਉਹ ਟ੍ਰੈਡੀਸ਼ਨਲ ਸਟੇਸ਼ਨ ਬੇਸ ਮਾਡਲ ਨੇ, ਉੱਥੋਂ ਹੀ ਗੱਡੀ ਚੱਕਣੀ ਪੈਂਦੀ ਹੈ, ਉੱਥੇ ਹੀ ਛੱਡਣੀ ਪੈਂਦੀ ਹੈ। ਘੱਟੋ ਘੱਟ 5 ਘੰਟਿਆਂ ਵਾਸਤੇ ਗੱਡੀ ਮਿਲਦੀ ਹੈ, 5000 ਰੁਪਏ ਦੀ ਤੁਹਾਨੂੰ ਸਿਕਿਉਰਿਟੀ ਦੇਣੀ ਪੈਂਦੀ ਹੈ। ਤਾਂ ਇਹ ਬਹੁਤ ਸਾਰੇ ਯਾਨੀ ਕਿ ਜੋ ਮਾਡਲ ਹੈ ਇਹ ਹਾਈਲੀ ਐਕਸਪੈਂਸਿਵ ਔਰ ਲਗਜ਼ਰੀ ਸੈਗਮੈਂਟ ਦੇ ਉੱਤੇ ਚੱਲ ਰਹੇ ਸੀ। ਤਾਂ ਹਾਇਰ ਇੱਕ ਛੋਟੇ ਜਿਹੇ ਉਪਰਾਲੇ ਨਾਲ ਔਰ ਆਪਣੇ ਲੋਕਾਂ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ ਇੱਕ ਪਿਆਰਾ ਕੰਸੈਪਟ ਦੇ ਰਹੀ ਹੈ, ਉਹ ਹੈ city self drive car sharing model, ਜਿਹਦੇ ਵਿੱਚ ਤੁਸੀਂ ਗੱਡੀ ਨੂੰ ਰਿਜ਼ਰਵ ਕਰਨਾ ਹੈ। ਜੀ ਹਾਂ, ਰਿਜ਼ਰਵ ਕਰਨਾ ਹੈ, ਤੁਹਾਨੂੰ ਗੱਡੀ ਦੀ ਬੁਕਿੰਗ ਦੀ ਲੋੜ ਨਹੀਂ ਹੈ। ਬੁਕਿੰਗ ਕੈਂਸਲ ਹੋ ਸਕਦੀ ਹੈ ਪਰ ਰਿਜ਼ਰਵੇਸ਼ਨ ਕੈਂਸਲ ਨਹੀਂ ਹੋ ਸਕਦੀ। ਤੁਸੀਂ ਗੱਡੀ ਦੇ ਕੋਲ ਗਏ, ਤੁਹਾਡੇ ਫੋਨ ਤੋਂ ਹਾਇਰ ਦੀ ਗੱਡੀ ਅਨਲੌਕ ਹੋ ਜਾਏਗੀ। ਤੁਸੀਂ ਗੱਡੀ ਦੇ ਅੰਦਰ ਲੱਗੇ ਹੋਏ ਪੁਸ਼ ਬਟਨ ਤੋਂ ਗੱਡੀ ਨੂੰ ਸਟਾਰਟ ਕਰਨਾ ਹੈ। ਤੁਹਾਡਾ ਲਾਇਸੈਂਸ ਜ਼ਰੂਰੀ ਹੈ, ਤੁਹਾਡੀ ਏਜ ਜਿਹੜੀ ਉਹ 20 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਔਰ ਆਧਾਰ ਕਾਰਡ ਵੈਰੀਫਾਈ ਹੋਣ ਤੋਂ ਬਾਅਦ ਤੁਸੀਂ ਗੱਡੀ ਨੂੰ ਰਿਜ਼ਰਵ ਕਰਕੇ ਅੰਦਰ ਲੱਗੇ ਹੋਏ ਪੁਸ਼ ਬਟਨ ਦੇ ਸਹਾਇਤਾ ਨਾਲ ਕਿਤੋਂ ਵੀ ਗੱਡੀ ਨੂੰ ਚੱਕ ਕੇ ਕਿੰਨੀ ਦੇਰ ਦੇ ਲਈ ਵੀ ਆਪਣੀ ਫਰੀਡਮ ਦੇ ਨਾਲ ਗੱਡੀ ਨੂੰ ਯੂਜ਼ ਕਰ ਸਕਦੇ ਹੋ ਔਰ ਸੇਫ ਪਾਰਕਿੰਗ ਜ਼ੋਨ ਦੇ ਵਿੱਚ ਈਵਨ ਆਪਦੇ ਘਰ ਦੇ ਨਾਲ ਕਿਤੇ ਵੀ ਪਾਰਕ ਕਰ ਸਕਦੇ ਹੋ ਔਰ ਕਿਤੋਂ ਵੀ ਚੱਕ ਕੇ ਕਿਤੇ ਵੀ ਛੱਡ ਸਕਦੇ ਹੋ। This is the model.
ਔਰ ਇਹਦੇ ਲਈ ਤੁਹਾਨੂੰ ਕੋਈ ਜ਼ਿਆਦਾ ਕੋਈ ਬੇਸ ਫੇਅਰ ਦੇਣ ਦੀ ਜ਼ਰੂਰਤ ਨਹੀਂ ਹੈ, ਕੋਈ 50 ਰੁਪਏ, 60 ਰੁਪਏ। ਤੁਸੀਂ ਜਿੰਨੀ ਦੇਰ ਗੱਡੀ ਯੂਜ਼ ਕਰਨੀ ਹੈ, ਉਨੀ ਦੇਰ ਦਾ ਹੀ ਪੈਸਾ ਦੇਣਾ ਹੈ। ਤੁਸੀਂ 10 ਮਿੰਟ ਗੱਡੀ ਯੂਜ਼ ਕੀਤੀ, ਫੋਰ ਐਗਜ਼ਾਮਪਲ ਤੁਸੀਂ 34 ਸੈਕਟਰ ਤੋਂ ਗੱਡੀ ਚੱਕਦੇ ਹੋ ਔਰ 17 ਸੈਕਟਰ ਦੀ ਪਾਰਕਿੰਗ 'ਚ ਤੁਸੀਂ ਗੱਡੀ ਡਰੋਪ ਕਰਦੇ ਹੋ, ਤਾਂ ਅਪਰੋਕਸੀਮੇਟਲੀ 5 ਤੋਂ 10 ਮਿੰਟ ਲੱਗਦੇ ਆ। ਤਾਂ ਉਹ ਤੁਹਾਡੀ ਬਿਲਿੰਗ ਜਿਹੜੀ ਹੈ 7 ਰੁਪਏ ਮਿੰਟ ਦੇ ਹਿਸਾਬ ਨਾਲ ਹੋਏਗੀ, ਯਾਨੀ ਕਿ 10 ਮਿੰਟ ਤੁਸੀਂ ਗੱਡੀ ਯੂਜ਼ ਕੀਤੀ ਤਾਂ ਸਿਰਫ 70 ਰੁਪਏ ਦੀ ਬਿਲਿੰਗ ਹੋਏਗੀ, ਜਿਹਦੇ ਵਿੱਚ ਪਾਰਕਿੰਗ ਦੇ ਪਾਸਿਸ ਵੀ ਜੋ ਹੈ ਗੱਡੀ ਦੇ ਉੱਪਰ ਲੱਗੇ ਹੋਏ ਨੇ। ਤੁਸੀਂ ਪਾਰਕਿੰਗ ਦਾ ਵੀ ਕੋਈ ਚਾਰਜ ਨਹੀਂ ਦੇਣਾ, ਕੋਈ ਫਿਊਲ ਦੇ ਐਕਸਪੈਂਸ ਨਹੀਂ ਦੇਣੇ, ਕੋਈ ਸਰਚਾਰਜ ਨਹੀਂ ਦੇਣਾ, ਕੋਈ ਬੇਸ ਫੇਅਰ ਨਹੀਂ ਦੇਣਾ ਔਰ ਕੋਈ 5 ਘੰਟਿਆਂ ਵਾਸਤੇ ਗੱਡੀ ਬੁੱਕ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਤੁਹਾਨੂੰ 5000 ਦੀ ਸਿਕਿਉਰਿਟੀ ਦੇਣ ਦੀ ਜ਼ਰੂਰਤ ਨਹੀਂ ਹੈ। ਜੀ ਹਾਂ, ਇਸ ਪਿਆਰੇ ਕੰਸੈਪਟ ਨੂੰ 13 ਤਰੀਕ ਨੂੰ ਤੁਹਾਡੇ ਹਵਾਲੇ ਕੀਤਾ ਜਾਏਗਾ। ਔਰ ਇਹਦੇ ਵਿੱਚ ਜੋ ਸਰ ਨੇ ਕਿਹਾ ਕਿ ਟ੍ਰੈਫਿਕ ਜੋ ਹੈ ਉਹ ਕਿਵੇਂ ਕੰਟਰੋਲ ਹੋਏਗਾ, ਸਰ ਜੇ ਆਪਾਂ ਗੱਲ ਕਰੀਏ ਤੁਹਾਡੇ ਨਾਲ ਤਾਂ USA ਦੇ ਵਿੱਚ ਕੁਝ ਕੰਸੈਪਟ ਚੱਲ ਰਹੇ ਨੇ ਸੇਮ ਮਾਡਲ ਦੇ ਵਿੱਚ। ਜੋ ਉਹਨਾਂ ਦੀ ਰਿਸਰਚ ਰਿਪੋਰਟ ਹੈ, ਜੋ ਉਹਨਾਂ ਦੀ ਯੂਨਿਟਸ ਦੇ ਉੱਤੇ ਆਪਾਂ ਗੱਲ ਕਰੀਏ ਤਾਂ 28,000 ਗੱਡੀਆਂ ਇਸ ਮਾਡਲ ਦੇ ਨਾਲ USA ਦੇ ਵਿੱਚ 3 ਸਾਲ ਤੋਂ ਦੇ ਵਿੱਚ ਵਿੱਚ ਜਿਹੜੀਆਂ ਰੋਡ ਤੋਂ ਮੂਵ ਹੋ ਗਈਆਂ। ਲੋਕਾਂ ਨੇ ਆਪਣੀਆਂ ਗੱਡੀਆਂ ਯੂਜ਼ ਕਰਨੀਆਂ ਬੰਦ ਕਰ ਦਿੱਤੀਆਂ। ਤਾਂ ਉਹ ਇੱਕ ਗੱਡੀ ਨੂੰ ਉੱਥੇ 20 ਤੋਂ 30 ਬੰਦੇ ਯੂਜ਼ ਕਰਦੇ ਆ ਸਾਰੇ ਦਿਨ ਦੇ ਵਿੱਚ। ਤੁਸੀਂ ਆਫਿਸ ਜਾਣਾ ਤਾਂ ਤੁਹਾਨੂੰ 5 ਲੱਖ ਰੁਪਇਆ ਜਾਂ 6 ਲੱਖ ਰੁਪਇਆ ਗੱਡੀ 'ਤੇ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਅੱਧਾ ਘੰਟੇ ਦੇ ਵਿੱਚ, 15 ਮਿੰਟ ਦੇ ਵਿੱਚ ਆਫਿਸ ਪਹੁੰਚਦੇ ਹੋ। ਤਾਂ ਤੁਸੀਂ ਉੱਥੋਂ ਗੱਡੀ ਚੱਕੋ ਹਾਇਰ ਦੀ ਔਰ ਆਪਣੇ ਘਰੇ ਛੱਡ ਸਕਦੇ ਹੋ, ਆਪਦੇ ਘਰੋਂ ਚੱਕੋ ਤੁਸੀਂ ਤਾਂ ਆਪਣੇ ਆਫਿਸ ਛੱਡ ਸਕਦੇ ਹੋ। ਤਾਂ ਇਸ ਸਿਸਟਮ ਦੇ ਨਾਲ ਇੱਕ ਗੱਡੀ ਨੂੰ ਦਿਨ ਦੇ ਵਿੱਚ 20 ਤੋਂ 25 ਬੰਦੇ ਯੂਜ਼ ਕਰਨਗੇ, ਤਾਂ ਲੋਕਾਂ ਨੂੰ ਆਪਣੀ ਗੱਡੀ ਯੂਜ਼ ਕਰਨ ਦੀ ਜ਼ਰੂਰਤ ਨਹੀਂ ਹੈ, ਖਰੀਦਣ ਦੀ ਜ਼ਰੂਰਤ ਨਹੀਂ ਹੈ। ਹਾਇਰ ਦੀਆਂ ਗੱਡੀਆਂ ਨੂੰ ਯੂਜ਼ ਕਰਕੇ ਆਪਾਂ ਟ੍ਰੈਫਿਕ ਕੰਜੈਸ਼ਨ, ਪੋਲਿਊਸ਼ਨ ਔਰ ਪਾਰਕਿੰਗ ਦੀ ਇਹ ਸਮੱਸਿਆ ਨੂੰ ਆਪਾਂ ਰਿਜ਼ੋਲਵ ਕਰ ਸਕਦੇ ਹਾਂ, ਪਰ ਸਾਥ ਤੁਹਾਡਾ ਚਾਹੀਦਾ ਸਾਨੂੰ।
ਹਰਜੀਤ ਜੀ, ਪਹਿਲੀ ਜਿਹੜੀ ਸਾਡੇ ਮਤਲਬ ਕਿ ਤੁਸੀਂ ਕਿੰਨੀਆਂ ਗੱਡੀਆਂ ਪਾਉਣ ਜਾ ਰਹੇ ਹੋ ਤੁਹਾਨੂੰ ਔਰ ਕਿੰਨਾ ਕੁ ਲੱਗਦਾ ਹੈ ਕਿ ਜਿਸ ਟਾਈਮ ਗੱਡੀਆਂ ਚੰਡੀਗੜ੍ਹ 'ਚੋਂ ਰਿਮੂਵ ਹੋਣੀਆਂ ਸ਼ੁਰੂ ਹੋ ਜਾਣਗੀਆਂ, ਉਸ ਦੇ ਲਈ ਕਿੰਨਾ ਕੁ ਤੁਹਾਨੂੰ ਵਕਤ ਲੱਗੇਗਾ?
ਦੇਖੋ, ਜਿਵੇਂ ਸਰ ਤੁਸੀਂ ਦੱਸਿਆ ਕਿ 10 ਲੱਖ ਗੱਡੀਆਂ ਚੰਡੀਗੜ੍ਹ ਦੇ ਵਿੱਚ ਨੇ ਔਰ 15 ਲੱਖ ਦੀ ਪਾਪੂਲੇਸ਼ਨ ਹੈ। ਇੱਕ ਸੈਕਟਰ ਦੇ ਵਿੱਚ ਲਗਭਗ 4000 ਘਰ ਨੇ ਔਰ ਤਿੰਨ ਮੰਜ਼ਲੀ ਆ, ਯਾਨੀ ਕਿ 12,000 ਫੈਮਲੀਆਂ ਰਹਿੰਦੀਆਂ। ਤਾਂ ਜੇ ਆਪਾਂ ਉਹਦਾ 1% ਵੀ, ਜਿਵੇਂ ਤੁਸੀਂ ਦੱਸਿਆ 15 ਲੱਖ ਦੀ ਪਾਪੂਲੇਸ਼ਨ, ਜੇ ਆਪਾਂ ਉਹਦਾ 1% ਯਾਨੀ ਕਿ 15,000 ਬੰਦਾ ਤਾਂ ਹੈ ਜੋ ਗੱਡੀ ਨੂੰ ਯੂਜ਼ ਕਰੇਗਾ। ਤਾਂ 15,000 ਦੇ ਪਿੱਛੇ ਜੇ ਅਸੀਂ ਕਰੀਏ ਕਿ ਗੱਲ, ਮੈਂ 20 ਤੋਂ 25 ਬੰਦੇ ਦੀ ਗੱਲ ਕਰ ਰਿਹਾ, ਇੱਕ ਗੱਡੀ ਨੂੰ ਅਗਰ 5 ਬੰਦੇ ਵੀ ਯੂਜ਼ ਕਰਦੇ ਆ ਤਾਂ ਐਟ ਲੀਸਟ 1000 ਗੱਡੀ ਸਾਨੂੰ ਚਾਹੀਦੀ ਹੈ ਜੋ ਕਿ 15,000 ਬੰਦਿਆਂ ਦੀ ਜਿਹੜੀ ਹੈਗੀ ਹੈ ਉਹ ਜ਼ਰੂਰਤ ਨੂੰ ਪੂਰਾ ਕਰ ਸਕੇ।
ਪੂਰਾ ਕਰੋ, ਬਿਲਕੁਲ।
ਤਾਂ ਵਟ ਓਬਵੀਅਸ ਹੈ, 4000 ਘਰ ਨੇ। ਤਾਂ ਉਸ ਤੋਂ ਬਾਅਦ ਅਸੀਂ ਪੀਅਰ ਟੂ ਪੀਅਰ ਦੇ ਵਿੱਚ ਵੀ ਪਲੇ ਕਰ ਰਹੇ ਹਾਂ, ਜਿਹਦੇ ਵਿੱਚ ਤੁਸੀਂ ਆਪਣੇ ਘਰੇ ਖਾਲੀ ਖੜੀ ਹੋਈ ਗੱਡੀ ਆਪਣੇ ਗਵਾਂਢੀ ਦੇ ਨਾਲ ਵੀ ਸ਼ੇਅਰ ਕਰ ਸਕਦੇ ਹੋ। ਤਾਂ 3 ਤੋਂ 4 ਮਹੀਨਿਆਂ ਦੇ ਵਿੱਚ ਵਿੱਚ ਅਸੀਂ peer to peer the car model ਜਿਹੜਾ ਹੈਗਾ ਉਹ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਪਲੇ ਕਰ ਰਹੇ ਹਾਂ।
ਮੈਂ ਤੁਸੀਂ ਸਟਾਰਟਿੰਗ ਕਿੰਨੀ ਗੱਡੀਆਂ ਤੋਂ ਕਰਨ ਜਾ ਰਹੇ ਹੋ?
ਅਸੀਂ ਸਟਾਰਟਿੰਗ ਸਰ 50 ਤੋਂ 60 ਗੱਡੀਆਂ ਤੋਂ ਕਰ ਰਹੇ ਹਾਂ, ਪਰ ਲਾਂਚ ਟਾਈਮ ਤੱਕ ਸਾਡੇ ਕੋਲੇ ਨੀਅਰਲੀ 300 ਤੋਂ 350 ਗੱਡੀ ਜਿਹੜੀ ਹੈਗੀ ਆ, ਉਹ ਹੋਏਗੀ ਉਸ ਟਾਈਮ।
ਜਿਹੜਾ ਤੁਹਾਡਾ ਕਨਸੈਪਟ ਹੈ, ਇਹ ਸਿਰਫ ਟਰਾਈ ਸਿਟੀ 'ਚ ਚੱਲੇਗਾ ਜਾਂ ਤੁਹਾਡੀ ਵਾਲੀ ਗੱਡੀ ਲੈ ਕੇ ਮੈਂ ਕਿਤੇ ਆਊਟ ਸਟੇਸ਼ਨ ਵੀ ਜਾ ਸਕਦਾ?
ਦੇਖੋ, ਇਹ ਜਿਹੜਾ ਮਾਡਲ ਹੈ, ਹਜੇ ਇਹ ਜੀਓ ਫੈਂਸ ਦੇ ਉੱਤੇ ਕੰਮ ਕਰ ਰਿਹਾ। ਤੁਸੀਂ ਸ਼ਹਿਰ ਤੋਂ ਬਾਹਰ ਜਾਓਗੇ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਤਾਂ ਗੱਡੀ ਬੰਦ ਹੋ ਜਾਏਗੀ, ਜੀਓ ਫੈਂਸ ਦੇ ਉੱਤੇ ਹੈ। ਤੁਸੀਂ ਰਾਊਂਡ ਟ੍ਰਿਪ ਦੇ ਲਈ ਗੱਡੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂਸ਼ਨ ਕਰਨਾ ਪਏਗਾ ਕਿ ਅਸੀਂ ਰਾਊਂਡ ਟ੍ਰਿਪ, ਯਾਨੀ ਕਿ ਸ਼ਹਿਰ ਤੋਂ ਬਾਹਰ ਜਾਣਾ, ਤੁਸੀਂ ਅੰਮ੍ਰਿਤਸਰ ਜਾਣਾ, ਤੁਸੀਂ ਲੁਧਿਆਣਾ ਜਾਣਾ, ਤੁਸੀਂ ਦਿੱਲੀ ਜਾਣਾ, 2 ਦਿਨ, 3 ਦਿਨ, 4 ਦਿਨ ਲਈ ਤੁਹਾਨੂੰ ਗੱਡੀ ਚਾਹੀਦੀ ਹੈ, ਤੁਸੀਂ ਲੈ ਕੇ ਜਾ ਸਕਦੇ ਹੋ, ਪਰ ਵਾਪਸ ਆ ਕੇ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਹੀ ਗੱਡੀ ਛੱਡਣੀ ਪਏਗੀ। ਤਾਂ ਉਸ ਤੋਂ ਬਾਅਦ ਅਸੀਂ ਵਨ ਵੇ ਰਾਈਡ ਸ਼ੇਅਰਿੰਗ ਦੇ ਉੱਤੇ ਕੰਮ ਕਰ ਰਹੇ ਹਾਂ। ਤੁਸੀਂ ਇੱਥੋਂ ਅੰਮ੍ਰਿਤਸਰ ਜਾਣਾ, ਦਿੱਲੀ ਜਾਣਾ, ਕਿਤੇ ਵੀ ਜਾਣਾ ਸ਼ਹਿਰ ਤੋਂ ਬਾਹਰ, ਤਾਂ ਉੱਥੇ ਸਾਡੇ ਅਥੋਰਾਈਜ਼ ਪਾਰਕਿੰਗ ਪੁਆਇੰਟ ਨੇ, ਜਿੱਥੇ ਤੁਸੀਂ ਗੱਡੀ ਨੂੰ ਇੱਥੋਂ ਚੰਡੀਗੜ੍ਹ ਤੋਂ ਪਿਕ ਕਰਕੇ ਅੰਮ੍ਰਿਤਸਰ ਦੀਆਂ ਸਾਡੀਆਂ ਲਿਮਟਿਡ ਪਾਰਕਿੰਗ ਦੇ ਵਿੱਚ ਗੱਡੀਆਂ ਛੱਡ ਸਕਦੇ ਹੋ।
ਉਬਰ ਓਲਾ ਤੋਂ ਇਹ ਕਿੱਦਾਂ ਸਸਤੀ ਪਏਗੀ?
ਜੀ ਬਿਲਕੁਲ, ਦੇਖੋ, ਮੈਂ ਕਿਸੇ ਪਾਰਟਿਕੂਲਰ ਚੀਜ਼ ਨਾਲ ਕੰਪੈਰੀਜ਼ਨ ਨਹੀਂ ਕਰ ਰਿਹਾ। That is chauffeur driven project, Ola ਔਰ ਉਬਰ, ਔਰ ਅਸੀਂ ਜਿਹੜੀ ਹੈ ਸੈਲਫ ਡਰਾਈਵ ਮਾਰਕੀਟ ਦੇ ਵਿੱਚ ਆ ਰਹੇ ਹਾਂ। ਦੋਨੋਂ ਕਨਸੈਪਟ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ, ਇੱਕ ਦੂਸਰੇ ਦੇ ਨਾਲ ਮੈਚ ਨਹੀਂ ਕਰ ਸਕਦੇ। ਤਾਂ ਓਲਾ ਉਬਰ ਦੇ ਨਾਲੋਂ ਜੇ ਤੁਸੀਂ ਬਿਲਿੰਗ ਸਰਕਲ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਸਾਡਾ ਜਿਹੜਾ ਹੈਗਾ ਬਿੱਲ ਉਹ 20 ਤੋਂ 25% ਘੱਟ ਰਹੇਗਾ, ਕਿਉਂਕਿ ਉਹਨਾਂ ਸਿਸਟਮ ਦੇ ਵਿੱਚ ਜਾਂ ਸ਼ੋਫਰ ਦੇ ਜਿਹੜੇ ਪ੍ਰੋਜੈਕਟ ਚੱਲ ਰਹੇ, ਉਹਨਾਂ ਦੇ ਵਿੱਚ ਤੁਹਾਨੂੰ ਬੇਸ ਫੇਅਰ ਦੇਣਾ ਪੈਂਦਾ, ਉਸ ਤੋਂ ਬਾਅਦ ਸਰ ਚਾਰਜਸ ਹੈ, ਤਿੰਨ ਤਿੰਨ ਗੁਣਾ ਜਿਹੜੀ ਬਿਲਿੰਗ ਹੋ ਜਾਂਦੀ ਹੈ, ਉਹ ਬਹੁਤ ਵੱਡੀਆਂ ਪ੍ਰੋਬਲਮਸ ਨੇ ਔਰ ਫਿਰ ਤੁਹਾਨੂੰ ਘੱਟੋ ਘੱਟ 70 ਰੁਪਏ ਤਾਂ ਦੇਣੇ ਹੀ ਪੈਂਦੇ ਆ। ਇੱਥੇ ਤੁਸੀਂ 10 ਮਿੰਟ ਲਈ ਜਾਂ 1 ਮਿੰਟ ਲਈ ਵੀ ਗੱਡੀ ਯੂਜ਼ ਕਰਦੇ ਹੋ ਤਾਂ ਸਾਡੀ ਬਿਲਿੰਗ ਜਿਹੜੀ ਹੈ ਉਹ 7 ਰੁਪਏ ਤੋਂ ਸਟਾਰਟ ਹੁੰਦੀ ਹੈ। ਔਰ ਸਾਡਾ ਬਹੁਤ ਹੀ ਪਿਆਰਾ ਇੱਕ ਸਲੋਗਨ ਵੀ ਹੈ, 1 ਰੁਪਏ ਮੇਂ ਆਪਣੀ ਕਾਰ, 7 ਰੁਪਏ ਮੇਂ ਸਾਥ ਸਾਥ।
ਇੱਕ ਹੋਰ ਜਿਹੜੀ ਮੇਜਰ ਜਿਹੜੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ, ਉਹ ਫੀਮੇਲ ਸੁਰੱਖਿਆ ਨੂੰ ਲੈ ਕੇ ਆ, ਤੇ ਤੁਹਾਡੇ ਵਾਲੇ ਕਨਸੈਪਟ 'ਚ ਫੀਮੇਲ ਦੀ ਸੁਰੱਖਿਆ ਦੇ ਕੀ ਇੰਤਜ਼ਾਮ ਰਹਿਣਗੇ?
ਬਹੁਤ ਹੀ ਸੋਹਣਾ ਤੁਹਾਡਾ ਕੁਐਸਚਨ ਹੈ ਜੀ। ਔਰ ਫੀਮੇਲ ਔਰ ਆਪਣੀਆਂ ਭੈਣਾਂ ਜਾਂ ਆਪਣੀ ਵਾਈਫ ਦੀ ਗੱਲ ਕਰੀਏ ਜਾਂ ਆਪਣੀ ਸਿਸਟਰ ਦੀ ਜਾਂ ਆਪਣੀ ਫਰੈਂਡ ਦੀ ਗੱਲ ਕਰੀਏ, ਤਾਂ ਅੱਜ ਦੇ ਮਾਹੌਲ ਦੇ ਅਕੋਰਡਿੰਗ ਲੇਡੀਜ਼ ਬਹੁਤ ਘੱਟ ਸੇਫ ਨੇ ਔਰ ਬਹੁਤ ਸਾਰੇ ਸਿਨੈਰੀਓ ਹੁੰਦੇ ਨੇ। ਆਪਾਂ ਕਿਸੇ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰ ਸਕਦੇ ਕਿਸੇ ਵੀ ਬੰਦੇ 'ਤੇ, ਕੌਣ ਕੀ ਹੋ ਸਕਦਾ। ਕਦੇ ਆਪਣੇ ਘਰ ਦੇ ਵਿੱਚ ਵੀ ਕੋਈ ਇੱਦਾਂ ਦਾ ਸਿਨੈਰੀਓ ਹੋ ਸਕਦਾ। ਵੂਮੈਨਸ ਦੇ ਨਾਲ ਬਹੁਤ ਸਾਰੇ ਟੋਰਚਰ ਹੋ ਰਹੇ ਨੇ ਜਾਂ ਵੂਮਨ ਸੇਫਟੀ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਜੇ ਆਪਾਂ ਗੱਲ ਕਰੀਏ, ਇੱਕ ਫੀਲ ਦੀ ਗੱਲ ਹੈ, ਇਮੈਜੀਨੇਸ਼ਨ ਆਪਾਂ ਕਰਦੇ ਹਾਂ ਕਿ ਇੱਕ ਲੜਕੀ ਜਿਹੜੀ ਹੈਗੀ ਹੈ ਰਾਤ ਨੂੰ 1 ਵਜੇ ਕਾਲ ਸੈਂਟਰ ਤੋਂ ਘਰ ਜਾ ਰਹੀ ਹੈ, ਤਾਂ ਉਹ ਕਿਸੇ ਅਣਜਾਣ ਬੰਦੇ 'ਤੇ ਕਿੰਨਾ ਕੁ ਫੇਥ ਕਰ ਰਹੀ ਹੈ। ਰੋਂਗ ਟਰਾਂਸਪੋਰਟੇਸ਼ਨ ਸਿਲੈਕਸ਼ਨ ਦੇ ਕਈ ਇਹੋ ਜਿਹੇ ਕੇਸਿਸ ਆਏ ਨੇ, ਜਿਹੜੇ ਰੇਪ ਕੇਸਿਸ ਆਏ ਨੇ ਜਾਂ ਬਹੁਤ ਸਾਰੀਆਂ ਚੀਜ਼ਾਂ ਨਾਲ, ਤਾਂ ਉੱਥੇ ਉਹ ਹਾਇਰ ਦੀ ਗੱਡੀ ਨੂੰ ਖੁਦ ਡਰਾਈਵ ਕਰਕੇ ਜਾ ਸਕਦੀ ਹੈ ਔਰ ਉਹਦੇ ਵਿੱਚ ਪੈਨਿਕ ਬਟਨ ਹੈ, ਐਪਲੀਕੇਸ਼ਨ ਦੇ ਉੱਪਰ ਪੈਨਿਕ ਬਟਨ ਹੈ ਔਰ ਤੁਸੀਂ ਆਪਣੇ ਫਰੈਂਡ ਨਾਲ ਸ਼ੇਅਰ ਕਰਕੇ ਜਾ ਸਕਦੇ ਹੋ, ਜਿੱਥੇ ਤੁਹਾਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ। ਗੱਡੀ ਨੂੰ ਲੌਕ ਕਰਕੇ ਤੁਸੀਂ ਬੜੇ ਆਰਾਮ ਨਾਲ ਆਪਣੇ ਘਰੇ ਜਾ ਸਕਦੇ ਹੋ, ਆਪਣੀ ਲੋਕੇਸ਼ਨ ਭੇਜ ਸਕਦੇ ਹੋ ਆਪਣੇ ਪਰਿਵਾਰ ਨੂੰ ਔਰ ਤੁਸੀਂ ਜੇ ਖੁਦ ਆਪਣੀ ਗੱਡੀ ਦੇ ਵਿੱਚ ਸੇਫ ਹੋ ਤਾਂ ਵਾਟ ਆਬਵੀਅਸ ਕਿ ਵੂਮਨਸ ਜਿਹੜੀਆਂ ਹੈਗੀਆਂ ਉਹ ਹਾਇਰ ਦੀ ਗੱਡੀ ਨੂੰ ਯੂਜ਼ ਕਰਕੇ ਸੇਫ ਫੀਲ ਕਰਨਗੀਆਂ। ਹਾਂ।
Thank you, thank. ਇਹ ਸੀਗੇ ਹਰਜੀਤ ਸਿੰਘ ਜੀ, ਜਿਹੜਾ ਕਿ ਹਾਇਰ ਦੇ ਨਾਮ ਤੋਂ ਇੱਕ ਨਿਆ ਕਨਸੈਪਟ ਸ਼ਹਿਰ 'ਚ ਲੈ ਕੇ ਆ ਰਹੇ ਨੇ। ਇਹ ਜਿਹੜਾ ਕਨਸੈਪਟ ਹੈਗਾ ਉਹ ਵਿਦਆਊਟ ਡਰਾਈਵਿੰਗ, ਮਤਲਬ ਕਿ ਵਿਦਆਊਟ ਡਰਾਈਵਰ ਤੁਸੀਂ ਆਪਣੀ ਗੱਡੀ ਸਮਝ ਕੇ ਇਹਨਾਂ ਦੀ ਗੱਡੀ ਯੂਜ਼ ਕਰ ਸਕਦੇ ਹੋ ਔਰ ਜੋ ਕਿਰਾਇਆ ਬਣਦਾ ਉਹ ਇਹ ਆਨਲਾਈਨ ਇਹਨਾਂ ਦੇ ਥਰੂ, ਆਨਲਾਈਨ ਦੇ ਥਰੂ ਇਹਨਾਂ ਕੋਲ ਪਹੁੰਚ ਜਾਏਗਾ। ਮੈਂ ਉਮੀਦ ਕਰਦਾ ਕਿ ਇਹਨਾਂ ਦਾ ਜਿਹੜਾ ਇਹ ਨਿਆ ਕਨਸੈਪਟ ਹੈ, ਸ਼ਾਇਦ ਸ਼ਹਿਰ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ ਟ੍ਰੈਫਿਕ ਜਾਮ ਦੀ, ਉਸ ਤੋਂ ਆਉਣ ਵਾਲੇ ਸਮੇਂ ਤੇ ਸਾਨੂੰ ਨਿਜਾਤ ਦਿਲਾਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਉਮਾ ਯਾਦਵ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।